ਸਭ ਤੋਂ ਵਧੀਆ ਇੱਕ ਜਿਹੜਾ ਮੈਂ ਤੁਹਾਨੂੰ ਘਰੇਲੂ ਨੁਸਖਾ ਦੱਸਾਂ, ਜਿਹੜਾ ਹਰ ਇੱਕ ਦੀ ਰਸੋਈ ਦੇ ਵਿੱਚ ਹੈਗਾ, ਉਹਨੂੰ ਕਿਤੇ ਬਾਹਰ ਭੱਜਣ ਦੀ ਲੋੜ ਨਹੀਂ ਹੈ। ਅਦਰਕ।
ਅਦਰਕ।
ਸਭ ਦੇ ਘਰ 'ਚ ਹੁੰਦਾ। ਕੁਛ ਨਹੀਂ ਕਰਨਾ, ਅਦਰਕ ਲਿਓ, ਉਹਦੇ ਛੋਟੇ ਛੋਟੇ ਜਿਵੇਂ ਆਪਣੀਆਂ ਮਾਚਿਸ ਦੀਆਂ ਤਿੱਲੀਆਂ ਹੁੰਦੀਆਂ, ਉਸ ਨੂੰ ਬਰੀਕ ਬਰੀਕ ਕੱਟ ਲਓ ਮਾਚਿਸ ਦੀਆਂ ਤਿੱਲੀਆਂ ਵਾਂਗੂ। ਉਸ ਨੂੰ ਇੱਕ ਨਿੰਬੂ ਨਿਚੋੜੋ ਕਿਸੇ ਕੌਲੀ ਦੇ ਵਿੱਚ, ਕੰਚ ਦੀ ਕੌਲੀ ਦੇ ਵਿੱਚ।
ਕੰਚ ਦੀ ਕੌਲੀ।
ਕੰਚ ਦੀ ਕੌਲੀ ਦੇ ਵਿੱਚ ਨਿੰਬੂ ਨਿਚੋੜ ਲਿਆ। ਜਿਹੜਾ ਉਹ ਅਦਰਕ ਦੀਆਂ ਤਿੱਲੀਆਂ ਤੁਸੀਂ ਕੱਟੀਆਂ, ਉਸ ਰਸ ਦੇ ਵਿੱਚ ਭਿਓ ਦਿਓ ਉਹਨੂੰ, 2 ਜਾਂ 3 ਦਿਨ ਉਹਨੂੰ ਸੁੱਕਣ ਦਿਓ।
ਅੱਛਾ, ਉਹਨੂੰ ਸੁੱਕਣ ਦਿਓ।
ਹਾਂ, ਤਾਂ ਕਿ ਜਿਹੜਾ ਰਸਾ ਆਪਾਂ ਨੇ ਉਹ 'ਚ ਪਾਇਆ ਨਾ, ਉਹ ਪੂਰੀ ਤਰ੍ਹਾਂ ਸੁੱਕ ਜਾਵੇ। ਲੇਕਿਨ ਧੁੱਪੇ ਰੱਖਣਾ ਨਹੀਂ ਹੈਗਾ, ਕਿਸੇ ਛਾਵੀਂ ਥਾਂ ਤੇ।
ਅੱਛਾ, ਛਾਵੀਂ ਥਾਂ ਤੇ ਸੁੱਕਣਾ ਚਾਹੀਦਾ, ਧੁੱਪੇ ਨਹੀਂ ਰੱਖਣਾ।
ਧੁੱਪੇ ਨਹੀਂ ਸੁਕਾਉਣਾ, ਛਾਵੀਂ ਥਾਂ ਤੇ ਰੱਖ ਦਿਓ, 2-3 ਦਿਨ 'ਚ ਸੁੱਕ ਜਾਏਗਾ ਬੜੇ ਆਰਾਮ ਨਾਲ। ਠੀਕ ਹੈ। ਜਦੋਂ ਉਹ ਸੁੱਕ ਗਿਆ, ਸਮਝ ਲਓ ਤੁਹਾਡੀ ਨਸ਼ੇ ਛੱਡਣ ਵਾਲੀ ਦਵਾਈ ਇੱਕ ਤਿਆਰ ਹੋ ਗਈ।
ਅੱਛਾ, ਇਹ ਨਸ਼ੇ ਛੱਡਣ ਵਾਲੀ ਦਵਾਈ ਤਿਆਰ ਹੋ ਗਈ।
ਦਵਾਈ ਤਿਆਰ ਹੋ ਗਈ। ਤੁਸੀਂ ਕਰਨਾ ਕੀ ਹੈ, ਜਦ ਵੀ ਤੁਹਾਨੂੰ ਤੋੜ ਲੱਗਦੀ ਹੈ ਨਸ਼ੇ ਦੀ, ਤੁਸੀਂ ਉਹਦੇ ਵਿੱਚੋਂ ਇੱਕ ਤਿੱਲੀ ਕੱਢਣੀ ਹੈ, ਆਪਣੀ ਜੀਭ ਦੇ ਉੱਤੇ ਰੱਖ ਕੇ ਚੂਸਣੀ ਹੈ।
ਅੱਛਾ, ਜਦੋਂ ਤੁਹਾਨੂੰ ਤੋੜ ਵਰਗੀ ਫੀਲਿੰਗ ਸ਼ੁਰੂ ਹੋ ਗਈ।
ਤੋੜ ਵਰਗੀ ਫੀਲਿੰਗ ਸ਼ੁਰੂ ਹੁੰਦੀ ਹੈ। ਜਦੋਂ ਤੁਸੀਂ ਉਹਨੂੰ ਚੂਸਣਾ ਸ਼ੁਰੂ ਕਰ ਦੋਗੇ ਨਾ, ਉਹ ਤੁਹਾਡੀ ਜੀਭ ਦੇ ਉੱਤੇ ਨਾ ਥੋੜ੍ਹੀ ਜਿਹੀ ਚਰਚਰਾਹਟ ਜਿਹੀ ਦਊਗੀ। ਜਿਵੇਂ ਜਿਵੇਂ ਉਹਨੂੰ ਤੁਸੀਂ ਚੂਸੀ ਜਾਓਗੇ, ਤੁਹਾਡੀ ਜਿਹੜੀ ਤੋੜ ਹੈ, ਤੁਸੀਂ ਆਪ ਹੀ ਮਹਿਸੂਸ ਕਰੋਗੇ ਕਿ ਮੈਨੂੰ ਹੁਣ ਤੋੜ ਜਿਹੜੀ ਲੱਗੀ ਸੀ ਉਹ ਘਟ ਰਹੀ ਹੈ।
ਅੱਛਾ, ਉਹ ਨਾਲ ਦੀ ਨਾਲ ਕੰਮ ਕਰਨਾ ਸ਼ੁਰੂ ਹੈ। ਪਰ ਲੋਕਾਂ ਨੂੰ ਲੱਗਦਾ ਕਿ ਆਯੁਰਵੇਦ ਤਾਂ ਬਹੁਤ ਸਲੋ ਕੰਮ ਕਰਦਾ।
ਸਰ ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਆਯੁਰਵੇਦ ਹੈ ਨਾ, ਉਹ ਦੇਖੋ ਨੋ ਡਾਊਟ ਜਿਹੜਾ ਪਹਿਲਾਂ ਆਯੁਰਵੇਦ ਸੀਗਾ ਔਰ ਅੱਜ ਨਵੀਆਂ ਖੋਜਾਂ ਹੋ ਰਹੀਆਂ ਆਯੁਰਵੇਦ ਦੇ ਵਿੱਚ, ਬਿਮਾਰੀਆਂ ਵੀ ਚਲੋ ਨਵੀਆਂ ਨਵੀਆਂ ਆ ਰਹੀਆਂ, ਤਾਂ ਉਹਨੂੰ ਲੜਨ ਵਾਸਤੇ ਦਵਾਈਆਂ ਵੀ ਨਵੀਆਂ ਨਵੀਆਂ ਸਾਡੀਆਂ ਖੋਜਾਂ ਤਿਆਰ ਹੋ ਰਹੀਆਂ।
ਜਿਹੜਾ ਅਦਰਕ ਵਾਲਾ ਨੁਸਖਾ ਆ, ਉਹ ਨਾਲ ਦੀ ਨਾਲ ਕੰਮ ਕਰਦਾ।
ਸਰ ਬਿਲਕੁਲ, ਅਸੀਂ ਕਈ ਪੇਸ਼ੈਂਟਾਂ ਨੂੰ ਜਿਨ੍ਹਾਂ ਨੂੰ ਦਿੱਤਾ ਹੈ, ਸਾਡੇ ਕੋਲੇ ਦੱਸਦੇ ਆ ਆ ਕੇ, ਸਾਨੂੰ ਫੋਨ ਦੇ ਉੱਤੇ ਵੀ ਸਾਨੂੰ ਦੱਸਦੇ ਆ ਵੀ ਡਾਕਟਰ ਸਾਹਿਬ, ਮੈਨੂੰ ਉਹਦੇ ਨਾਲ ਬਹੁਤ ਫਰਕ ਦਿਖ ਰਿਹਾ ਹੈ। ਅਸੀਂ ਐ ਨਹੀਂ ਕਹਿੰਦੇ ਵੀ ਹਰ ਇੱਕ ਦੇ ਉੱਤੇ ਕਾਰਗਰ ਨੇ, ਕਿਉਂਕਿ ਸਾਡੀ ਦਵਾਈ ਵੀ ਅਸੀਂ ਇਹੀ ਕਹਿੰਦੇ ਆ, ਕਿਉਂਕਿ ਕਿਸੇ ਨੂੰ ਵਾਹ ਵਾਦੀ, ਕਿਸੇ ਨੂੰ ਸਵਾਦੀ। ਕਿਸੇ ਦੇ ਉੱਤੇ ਤਾਂ ਸਾਡੀ ਦਵਾਈ ਇੱਕਦਮ ਅਸਰ ਕਰਦੀ ਹੈ ਨਾਲ ਦੀ ਨਾਲ। ਜੇ ਆਪਾਂ ਦਵਾਈਆਂ ਦੀ ਗੱਲ ਕਰੀਏ ਜਾਂ ਨੁਸਖਿਆਂ ਦੀ ਗੱਲ ਕਰੀਏ, ਕਿਸੇ ਨੂੰ ਟਾਈਮ ਲੱਗ ਜਾਂਦਾ। ਕਿਉਂ ਲੱਗ ਜਾਂਦਾ? ਉਹ 'ਚ ਵੀ ਦੋ ਕਾਰਨ ਨੇ। ਇੱਕ ਤਾਂ ਕਈ ਵਾਰੀ ਪੇਸ਼ੈਂਟ ਜਿਹੜਾ ਮਰੀਜ਼ ਹੈ, ਉਹ ਉਨੇ ਤਰੀਕੇ ਨਾਲ ਹੀ ਦਵਾਈ ਨਹੀਂ ਖਾਂਦਾ ਹੈਗਾ। ਸਾਡੇ ਜੋ ਅਸੀਂ ਇੰਸਟਰਕਸ਼ਨ ਦਿੱਤੀਆਂ ਵੀ ਇਸ ਤਰੀਕੇ ਨਾਲ ਦਵਾਈ ਖਾਣੀ ਹੈ ਜਾਂ ਇਸ ਤਰੀਕੇ ਨਾਲ ਆਪਾਂ ਨੇ ਨੁਸਖਾ ਯੂਜ਼ ਕਰਨਾ ਹੈ, ਉਹ ਵਿੱਚ ਹੋਰ ਹੀ ਕੋਈ ਆਪਣਾ ਨਾਲ ਨੁਸਖਾ ਐਡ ਕਰ ਦਿੰਦਾ। ਨਸ਼ਾ ਛੱਡਣ ਵਾਸਤੇ ਸਾਡਾ ਇਹ ਅਦਰਕ ਵਾਲਾ ਜਿਹੜਾ ਨੁਸਖਾ ਹੈਗਾ, ਇਹਨੂੰ ਇਸਤੇਮਾਲ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਚੱਲੇਗਾ ਵੀ ਹਾਂ, ਇਹਦੇ ਨਾਲ ਸਾਡੀ ਜਿਹੜੀ ਤੋੜ ਹੈ ਉਹ ਘਟਣੀ ਸ਼ੁਰੂ ਹੋ ਗਈ, ਕਿਉਂਕਿ ਅਦਰਕ ਦੇ ਵਿੱਚ ਜਿਹੜਾ ਸਲਫਰ ਪਾਇਆ ਜਾਂਦਾ ਅਤੇ ਜਿਹੜੀ ਤੁਹਾਡੀ ਤੋੜ ਨੂੰ ਘਟਾਉਂਦਾ।